ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਆ ਦਰਬਾਰ ਸਾਹਿਬ ਤੇ ਆਪਾਂ ਲੁਧਿਆਣੇ ਚੱਲੇ ਸੀ ਸਾਢੇ ਤਿੰਨ ਵਜੇ ਤੇ ਸਾਢੇ ਚਾਰ ਪੌਣੇ ਪੰਜ ਦੇ ਕਰੀਬ ਟਾਈਮ ਹੋ ਗਿਆ ਤੇ ਆਪਾਂ ਕਰਤਾਰਪੁਰ ਪਹੁੰਚ ਚੁੱਕੇ ਆ ਤੇ ਚੱਲਦੇ ਆ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਐਤਵਾਰ ਦਾ ਦਿਨ ਆ ਤੇ ਦੇਖਦੇ ਆ ਕਿੰਨੇ ਕੁ ਰਸ਼ ਆ ਤੇ ਚੱਲਦੇ ਆ, ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਦਰਬਾਰ ਸਾਹਿਬ ਦੇ। ਆਪਾਂ ਅੰਮ੍ਰਿਤਸਰ ਪਹੁੰਚ ਚੁੱਕੇ ਆ ਤੇ ਗੋਲਡਨ ਗੇਟ ਆ ਸਾਹਮਣੇ ਦੇਖੋ ਜੀ। ਤੇ ਛੇ ਵੱਜ ਗਏ ਪੂਰੇ, ਆਪਾਂ ਛੇ ਵਜੇ ਪਹੁੰਚ ਚੁੱਕੇ ਆ। ਆਪਾਂ ਸਾਢੇ ਤਿੰਨ ਵਜੇ ਚੱਲੇ ਸੀ, ਆਪਾਂ ਰਾਹ 'ਚ ਵੀ ਰੁਕੇ ਸੀ। ਆਹ ਦੇਖੋ, ਤੇ ਦੇਖੋ ਸੂਰਜ ਕਿੰਨਾ ਚੜ੍ਹਿਆ ਹੋਇਆ ਦੇਖੋ। ਤੇ ਛੇ ਵੱਜ ਗਏ ਪੂਰੇ। ਦੇਖੋ ਰਸ਼ ਕਰਕੇ ਨਾ ਸੰਗਤ ਨੇ ਗੱਡੀਆਂ ਪਹਿਲਾਂ ਹੀ ਆਪਣਾ ਵਿੱਚ ਘਰ ਲਾ ਕੇ ਚਲੇ ਗਏ ਹੋਏ ਆ ਤੇ ਤੁਹਾਨੂੰ ਦਿਖਾਉਂਦੇ ਆ ਗੱਡੀਆਂ ਕਿੱਥੇ ਲਾਈਆਂ ਨੇ ਸੰਗਤ ਨੇ। ਤੇ ਸਵੇਰ ਦੀਆਂ ਗੱਡੀਆਂ ਲੱਗੀਆਂ ਹੋਣਗੀਆਂ ਉੱਥੇ ਦੀ ਉੱਥੇ ਹੀ ਲਾਈਨ ਲੋਕੀ ਖੜੀ ਕਰਕੇ ਦਰਸ਼ਨ ਕਰਨ ਚਲੇ ਗਏ ਆ। ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਆਹ ਜਿਹੜੀ ਆ ਲਾਈਨ ਆ ਨਾ, ਇਹਨਾਂ 'ਚ ਦੇਖੋ ਕਿੱਡੀ ਲੰਬੀ ਲਾਈਨ ਆ। ਜਿੱਥੇ ਦੇ ਜਿੱਥੇ ਖੜੀਆਂ ਗੱਡੀਆਂ ਉੱਥੇ ਹੀ ਆਪਣਾ ਸੰਗਤ ਖੜੀ ਕਰ ਗਈ ਗੱਡੀਆਂ ਨੂੰ। ਆਹ ਦੇਖੋ, ਆਹ ਗੱਡੀਆਂ 'ਚ ਕੋਈ ਨਹੀਂ ਹੈਗਾ, ਦੇਖੋ ਕਿੱਡੀ ਲੰਬੀ ਲਾਈਨ ਆ। ਅੱਜ ਸੰਡੇ ਕਰਕੇ ਵੈਸੇ ਵੀ ਆਪਣਾ ਗੁਰੂ ਘਰ ਰਸ਼ ਹੁੰਦਾ ਹੀ। ਛੇ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਪਾਰਕਿੰਗ ਤੋਂ ਬਾਹਰ ਆ ਗਏ ਆ ਤੇ ਆਹ ਮਾਹੌਲ ਆ ਕੋਈ, ਤੇ ਚੈੱਕ ਕਰੋ। ਤੇ ਬਾਬਾ ਦੀਪ ਸਿੰਘ ਜੀ ਚੱਲਦੇ ਆ, ਦਰਸ਼ਨ ਕਰਦੇ ਆ। ਪਹਿਲਾਂ ਪੈਦਲ ਚੱਲੇ ਆ ਇੱਥੋਂ ਤੇ ਵਾਪਸੀ ਆ ਕੇ ਦਰਸ਼ਨ ਕਰਾਂਗੇ ਦਰਬਾਰ ਸਾਹਿਬ ਦੇ। ਤੇ ਦੇਖੋ ਸੰਡੇ ਦਾ ਦਿਨ ਆ ਤੇ ਕਾਫੀ ਸੰਗਤ ਆਈ ਹੋਈ ਆ। ਤੇ ਆਪਾਂ ਪੈਦਲ ਚੱਲਦੇ ਆ ਬਾਬਾ ਦੀਪ ਸਿੰਘ ਜੀ ਦੇ ਤੇ ਦਰਸ਼ਨ ਕਰਦੇ ਆ। ਦੇਖੋ ਇੱਦਾਂ ਦਾ ਮਾਹੌਲ ਆ ਕੋਈ। ਤੇ ਬਾਜ਼ਾਰ ਦੇ ਵਿੱਚੋਂ ਤੇ ਪੈਦਲ ਚੱਲੇ ਆ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਾਂਗੇ ਤੇ ਦੁਬਾਰਾ ਆਪਣਾ ਦਰਬਾਰ ਸਾਹਿਬ ਆ ਕੇ ਦਰਸ਼ਨ ਕਰਾਂਗੇ। ਹੂੰ ਦਰਬਾਰ ਸਾਹਿਬ ਦੀ ਪਾਰਕਿੰਗ ਵਿੱਚੋਂ ਪੈਦਲ ਬਾਜ਼ਾਰੋਂ ਬਾਜ਼ਾਰ ਆਪਾਂ ਆ ਗਏ ਆ ਤੇ ਸਾਹਮਣੇ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸਾਹਮਣੇ। ਤੇ ਮੈਂ ਆਪ ਪਹਿਲੀ ਵਾਰ ਆਇਆ ਬਾਜ਼ਾਰ ਦੇ ਵਿੱਚੋਂ ਪੈਦਲ। ਦੇਖੋ ਸੰਡੇ ਦਾ ਟਾਈਮ ਆ, ਕਿੰਨਾ ਰਸ਼ ਆ।
ਆ ਸੰਡੇ ਆ ਤੇ ਦੇਖੋ ਬਾਜ਼ਾਰ ਲੱਗਿਆ ਹੋਇਆ ਸੰਡੇ ਕਰਕੇ ਨਾ। ਦੇਖੋ ਸੰਡੇ ਕਰਕੇ ਨਾ ਕਾਫੀ ਰਸ਼ ਆ ਬਾਜ਼ਾਰ 'ਚ, ਤੇ ਬਾਜ਼ਾਰ 'ਚੋਂ ਪਹਿਲੀ ਵਾਰ ਆਇਆ ਮੈਂ, ਤੇ ਨਹੀਂ ਤਾਂ ਵੈਸੇ ਗੱਡੀ 'ਚ ਹੀ ਆਈਦਾ ਹੁੰਦਾ ਵਾ। ਤੇ ਤੁਸੀਂ ਬਾਜ਼ਾਰ ਦਾ ਰਸ਼ ਵੈਸੇ ਵੀ ਚੈੱਕ ਕਰ ਹੀ ਸਕਦੇ ਹੋ ਤੁਸੀਂ। ਦੇਖੋ ਤੇ ਦਰਸ਼ਨ ਕਰਾਨੇ ਆਪਾਂ ਬਾਬਾ ਦੀਪ। ਤੇ ਚੱਲਦੇ ਆ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਆ। ਤੇ ਆਪਾਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪੜ੍ਹੀ ਸੁਣੀ ਬਾਣੀ ਦਾ ਭਾਵ ਦਰ ਤੇ ਆਈ ਸੰਗਤ ਦੇ ਹਿਰਦਿਆਂ ਵਿੱਚ ਵਸਾਉਣਾ, ਦਰ ਆਈ ਸੰਗਤ ਦੀਆਂ ਹਾਜ਼ਰੀਆਂ।
ਤੇ ਬਾਬਾ ਦੀਪ ਸਿੰਘ ਜੀ ਦਾ ਮੱਥਾ ਟੇਕ ਲਿਆ ਆਪਾਂ ਤੇ ਹੁਣ ਚੱਲੀਏ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਆ ਤੁਹਾਨੂੰ। ਤੇ ਟਾਈਮ ਲੇਟ ਹੋ ਗਿਆ, ਅੱਠ ਵਜੇ ਦੇ ਕਰੀਬ ਹੋ ਗਿਆ ਵਾ। ਤੇ ਦੇਖਦੇ ਹਾਂ ਉੱਥੇ ਵੀ ਕਿੰਨਾ ਟਾਈਮ ਲੱਗਦਾ ਆਪਾਂ ਨੂੰ, ਤੇ ਉਸ ਤੋਂ ਬਾਅਦ ਦਰਸ਼ਨ ਕਰਕੇ ਫਿਰ ਆਪਾਂ ਲੁਧਿਆਣੇ ਵੱਲ ਨੂੰ ਚੱਲਾਂਗੇ ਤੇ ਨਾਲੇ ਤੁਹਾਨੂੰ ਬਾਜ਼ਾਰ ਦਿਖਾਉਂਦੇ ਹਾਂ ਜਿਹੜੇ ਬਾਜ਼ਾਰ ਤੋਂ ਆਪਾਂ ਆਏ ਹਾਂ। ਤੇ ਬਾਜ਼ਾਰ ਦਾ ਨਾਮ ਤੇ ਰਾਮਸਰ ਆ, ਤੇ ਰਾਮਸਰ ਰੋਡ ਕਹਿੰਦੇ ਜਾਂ ਤਾਂ ਰਾਮਸਰ ਬਾਜ਼ਾਰ ਕਹਿੰਦੇ ਆ। ਤੇ ਤੁਹਾਨੂੰ ਆਪਾਂ ਇੰਸਟਾ ਥ੍ਰੀ ਸਿਕਸਟੀ ਦਾ ਮੈਂ ਵੈਸੇ ਵਿਊ ਦੇ ਦੇਣਾ ਇੱਕ ਵਾਰੀ। ਤੇ ਇਹ ਜਿੰਨੀ ਵੀਡੀਓ ਬਣੀ ਆ ਬਾਜ਼ਾਰ ਦੀ ਸਾਰੀ ਇੰਸਟਾ 'ਚੋਂ ਬਣੀ ਆਪਣੇ। ਤੇ ਇਹਦਾ ਵਾਈਡ ਐਂਗਲ ਜ਼ਿਆਦਾ ਕਵਰ ਹੋ ਜਾਂਦਾ ਵਾ ਜਿੰਨਾ ਆਪਾਂ ਲਿਆ ਨਾ। ਤੇ ਆਹ ਦੇਖੋ, ਇੰਨਾ ਕੈਮਰੇ 'ਚੋਂ ਨਹੀਂ ਵਾਈਡ ਐਂਗਲ ਜਿੰਨਾ ਹੁੰਦਾ, ਇਹਦੇ ਵਿੱਚ ਵਾਈਡ ਐਂਗਲ ਜ਼ਿਆਦਾ ਲਿਆ ਜਾਂਦਾ ਵਾ। ਥੋੜ੍ਹੇ ਜਿਹੇ ਚਿਹਰੇ ਮੈਨੂੰ ਲੱਗਦਾ ਕਾਲੇ ਕਾਲੇ ਆ ਰਹੇ ਹਨਾ, ਹਾਂ ਹਨੇਰਾ ਹੋ ਗਿਆ ਕਾਫੀ, ਤੇ ਜਿੱਥੇ ਲਾਈਟ ਉੱਥੇ ਸਹੀ ਆ ਜਾਂਦਾ ਬਿਲਕੁਲ।
ਹਨੇਰਾ ਹੋ ਗਿਆ।
ਤੇ ਇਹੀ ਬਾਜ਼ਾਰ 'ਚੋਂ ਆਪਾਂ ਦਰਬਾਰ ਸਾਹਿਬ ਨਿਕਲ ਜਾਣਾ ਤੇ ਦਰਬਾਰ ਸਾਹਿਬ ਦਰਸ਼ਨ ਕਰਕੇ ਤੇ ਉੱਥੋਂ ਦੇਖਾਂਗੇ ਆਪਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਵਾ। ਇਹ ਸਾਰਾ ਰਾਮਸਰ ਬਾਜ਼ਾਰ ਆ ਕੱਪੜੇ। ਤੇ ਆਪਾਂ ਘੰਟਾ ਘਰ ਵਾਲੀ ਸਾਈਡ ਚੱਲਾਂਗੇ ਵੈਸੇ, ਤੇ ਬਾਬਾ ਟਾਹਲੀ ਜੀ ਵਾਲਾ ਦੂਸਰੀ ਸਾਈਡ ਦਾ ਗੇਟ ਆ ਜਿਹੜੇ ਆਪਾਂ ਗੇਟ ਤੇ ਜਾਣਾ, ਤੇ ਘੰਟਾ ਘਰ ਵਾਲੀ ਸਾਈਡ ਚੱਲਾਂਗੇ ਕਿਉਂਕਿ ਆਪਣੀ ਗੱਡੀ ਵੀ ਉੱਧਰ ਲੱਗੀ ਹੈ ਤੇ ਆਪਾਂ ਜੋੜਾ ਘਰ ਬੂਟ ਵੀ ਆਪਾਂ ਉੱਧਰ ਹੀ ਲਾਣੇ ਜਾ ਕੇ। ਇਹ ਵੀ ਦੇਖਣਾ ਹੈ ਗਰਾਊਂਡ ਵਾਲਾ ਹਾਂ, ਇਹ ਇਨਵਿਜ਼ੀਬਲ ਆ, ਇਹ ਦਿਖਾਈ ਨਹੀਂ ਦੇ ਰਿਹਾ।
ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ।
ਆਹ ਦੇਖੋ, ਰਾਤ ਦਾ ਕੋਈ ਮਾਹੌਲ ਇਦਾਂ ਦਾ ਵਾ ਮਾਰਕੀਟ ਦਾ। ਵਿੰਟੇਜ ਸਟਰੀਟ ਕਹਿੰਦੇ ਇਹਨੂੰ। ਇਹ ਮੰਦਿਰ ਆ। ਇਹ ਵੀ ਕਹਿੰਦੇ ਮੰਦਿਰ ਬਹੁਤ ਪੁਰਾਣਾ ਵਾ ਸ਼ਿਵ ਜੀ ਦਾ। ਹੁਣ ਦਾ ਟਾਈਮ ਹੋ ਗਿਆ, ਮਾਰਕੀਟ ਦਾ ਮਾਹੌਲ ਦੇਖ ਲਓ ਤੁਸੀਂ।
ਆਓ ਭਾਜੀ, ਇੱਧਰ ਆਓ।